ਬਾਈ ਕਹਿੰਦੇ ਬਾਹਰਲਾ ਦੇਸ਼ ਛੱਡ ਕੇ ਆਪਣੇ ਪੰਜਾਬ ਦੇ ਵਿੱਚ ਪਹੁੰਚਿਆ। ਇਸੇ ਗੱਲੋਂ ਬਾਈ ਦੇ ਨਾਲ ਆਪਣੇ ਆਪਾਂ ਸਹਿਯੋਗ ਕਰਨਾ ਕਿ ਆਪਣੇ ਜਿੰਨੇ ਭਰਾ ਆਪਣਾ ਇਹਦੇ ਆਪਣੇ ਖੇਤੀਬਾੜੀ ਨਾਲ ਜੁੜ ਸਕਣ। ਜਿਹੜੇ ਭਰਾ ਖੇਤੀਬਾੜੀ ਨੂੰ ਪਿਆਰ ਕਰਦੇ ਆ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਅੱਜ ਜਿਹੜੀ ਕਹਿੰਦੇ ਇਸ ਟਾਈਮ ਸਭ ਤੋਂ ਵੱਡਾ ਮੁੱਦਾ ਬਣਿਆ ਹੋਇਆ। ਮੁੱਦਾ ਕਾਹਦਾ ਜੀ? ਕਿ ਮੁੱਦਾ ਕਹਿੰਦੇ ਪਰਾਲੀ ਦਾ ਬਣਿਆ ਹੋਇਆ। ਤੇ ਪਰਾਲੀ ਦਾ ਹੱਲ ਬਾਈ ਹੋਰਾਂ ਨੇ ਕੱਢਿਆ। ਹੱਲ ਕਿਵੇਂ ਕੱਢਿਆ, ਉਹ ਵੀ ਤੁਹਾਨੂੰ ਦਿਖਾਉਂਦੇ ਕਿ ਅੱਜ ਜਿਹੜੇ ਆਪਣੇ ਖੇਤ ਖੜੇ ਕਰਚਿਆਂ ਦੇ ਵਿੱਚ ਬਾਈ ਹੋਰੀ ਇੱਥੇ ਅੱਜ ਜਿਹੜੀ ਆਪਣੇ ਕੋਲੇ ਕਣਕ ਬੀਜਣ ਆਈ ਸੀ ਸੁਪਰ ਸੀਡਰ ਦੇ ਨਾਲ। ਤੇ ਸੁਪਰ ਸੀਡਰ ਦੀ ਮੈਂ ਤੁਹਾਨੂੰ ਸਫਾਈ ਦਿਖਾ ਦਿੰਦਾ ਵੀਡੀਓ ਦੇ ਵਿੱਚ ਕਿ ਸਫਾਈ ਦੇਖੋ ਖੜੇ ਕਰਚਿਆਂ ਦੇ ਵਿੱਚ ਕਿੰਨੀ ਆਈ ਆ। ਤੇ ਬਾਈ ਨੇ ਕਹਿੰਦੇ ਟਰੈਕਟਰ ਸੰਦ ਜਿਹੜੇ ਸਾਰੇ ਨਵੇਂ ਲਿਆਂਦੇ ਆ। ਤੇ ਆਪਾਂ ਬਾਈ ਦਾ ਸਾਥ ਵੀ ਦੇਣਾ ਵੱਧ ਤੋਂ ਵੱਧ ਤੇ ਬਾਈ ਦਾ ਸਹਿਯੋਗ ਵੀ ਕਰਨਾ। ਤੇ ਤੁਹਾਨੂੰ ਮੈਂ ਬਾਈ ਨਾਲ ਵੀ ਗੱਲਬਾਤ ਕਰਾਉਣਾ ਕਿ ਸਵਰਾਜ ਦਾ ਹੀ ਟਰੈਕਟਰ ਤੇ ਸਵਰਾਜ ਦਾ ਹੀ ਸੁਪਰ ਸੀਡਰ ਆ ਬਾਈ ਹੋਰਾਂ ਦਾ। ਤੇ ਸਫਾਈ ਦੇਖੋ ਤੁਸੀਂ ਕਿੰਨੀ ਆਈ ਹੋਈ ਆ। ਤੇ ਇਧਰ ਮੈਂ ਤੁਹਾਨੂੰ ਦਿਖਾਉਣਾ ਕਿ ਬਾਈ ਨੇ ਜਿਹੜਾ ਨਵਾਂ ਸਵਰਾਜ ਨੇ ਲਾਂਚ ਕੀਤਾ ਸੀ ਆਪਦਾ ਪ੍ਰੋਟੈਕ ਸਵਰਾਜ ਅੱਠ ਸੌ ਪਚਵੰਜਾ, ਉਹ ਬਾਈ ਨੇ ਲਿਆਂਦਾ। ਤੇ ਬਾਈ ਲੈ ਕੇ ਕੌਣ ਆਇਆ, ਉਹ ਤੁਸੀਂ ਵੈਸੇ ਜਾਣਦੇ ਹੋਵੋਗੇ, ਮੇਰੇ ਨਾਲ ਵੀਡੀਓ ਦੇ ਵਿੱਚ ਅੱਗੇ ਵੀ ਕਈ ਵਾਰੀ ਦੇਖਿਆ ਹੋਣਾ ਬਾਈ। ਤੇ ਲੈ ਕੇ ਆਇਆ ਬਾਈ ਨਿਰਭੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਤੈਨੂੰ ਤੇਰੇ ਨਵੇਂ ਸੰਦ ਦੀਆਂ ਮੁਬਾਰਕਾਂ।
ਤੁਹਾਨੂੰ ਬਾਲੀਆਂ ਬਾਲੀਆਂ।
ਤੇ ਬਾਈ ਮੈਨੂੰ ਇਸ ਚੀਜ਼ ਦੀ ਖੁਸ਼ੀ ਆ ਕਿ ਜਿਹੜਾ ਸੁਪਰ ਸੀਡਰ ਆ, ਇੰਨਾ ਵਧੀਆ ਸਫਾਈ ਆ ਰਹੀ ਆ ਉਹਦੇ ਤੇ ਕਿ ਰੂਹ ਖੁਸ਼ ਹੋ ਗਈ ਅੱਜ। ਤੇ ਕੀ ਕਹਿਣਾ ਚਾਹੁੰਦਾ ਬਾਈ ਭਰਾਵਾਂ ਨੂੰ?
ਕਹਿਣਾ ਕੀ ਹੈ, ਬਸ ਜਿਹਨੂੰ ਲੋੜ ਹੈ ਬਾਈ ਸੰਪਰਕ ਕਰੇ।
ਤੇ ਜਿਹੜੇ ਵੀ ਭਰਾ ਆਪਣੇ ਤੋਂ ਬਿਜਾਉਣਾ ਚਾਹੁੰਦੇ ਆ ਬਾਈ ਦਾ, ਬਾਈ ਦਾ ਕਿਰਾਏ ਤੇ ਹੀ ਬਾਈ ਜਾਣੀ ਕਿ ਆਪਣੇ ਕੰਮ ਕਰਦੇ ਆ।
ਵਜਾਉਣਾ।
ਕਿਰਾਏ ਤੇ ਆਪਾਂ ਚਲੋ ਇੱਕ ਸ਼ਬਦ ਵਰਤ ਰਹੇ ਆ, ਪਰ ਬਾਈ ਕਹਿੰਦੇ ਯਾਰੀਆਂ ਹੀ ਨਿਭਾਉਂਦੇ ਆ। ਤੇ ਜਿਹੜੇ ਇਹ ਆ ਕਿ ਜਿਹੜੇ ਭਰਾ ਬਾਈ ਤੋਂ ਸੇਵਾਵਾਂ ਲੈਣਾ ਹੀ ਚਾਹੁੰਦੇ ਆ ਪੈਂਤੀ ਚਾਲੀ ਕਿਲੋਮੀਟਰ ਦੇ ਏਰੀਏ ਦੇ ਵਿੱਚ, ਤਾਂ ਉਹ ਇੱਕ ਵਾਰੀ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਜਿੰਨਾ ਤੁਸੀਂ ਸੋਚ ਕੇ ਸੋਚੋਗੇ ਉਹਦੇ ਤੋਂ ਵੱਧ ਕੇ ਤੁਹਾਨੂੰ ਰਿਜ਼ਲਟ ਮਿਲੂਗਾ। ਐ ਪੂਰੀ ਸਾਫ਼ ਸਫਾਈ, ਪੂਰਾ ਐ ਵਧੀਆ ਤਰੀਕੇ ਨਾਲ, ਕੋਈ ਕਾਹਲ ਨਹੀਂ ਗੀ, ਸਾਰਾ ਸੰਦ ਨਵੇਂ ਆ। ਤੇ ਬਾਈ ਆਪਦਾ ਇੱਕ ਵਾਰੀ ਨੰਬਰ ਜ਼ਰੂਰ ਬੋਲ ਦੇ ਕਰਾਂ ਪੈਸਿਆਂ।
ਉਨਾਹਠ ਗਿਆਰਾਂ ਜ਼ੀਰੋ ਚੁਰੰਜਾ।
ਕਿੰਨਾ ਜੀ ਦੁਬਾਰਾ? ਤੇ ਮੈਂ ਦੋਸਤੋ ਤੁਹਾਨੂੰ ਅਸੀਂ ਚਲਾ ਕੇ ਵੀ ਦਿਖਾਵਾਂਗੇ ਕਿ ਇਹਦਾ ਰਿਜ਼ਲਟ ਕੀ ਮਿਲਦਾ ਤੁਹਾਨੂੰ, ਇਹ ਆਪਦੇ ਲਾਈਵ ਤੁਹਾਨੂੰ ਦਿਖਾਉਂਦੇ ਆ ਇਹਦਾ ਰਿਜ਼ਲਟ। ਤੇ ਬਾਈ ਜੀ ਇੱਕ ਵਾਰੀ ਆਪਾਂ ਨੰਬਰ ਜ਼ਰੂਰ ਬੋਲ ਗਏ, ਜਿਹੜਾ ਨੰਬਰ ਉਹ ਬੋਲ ਗਏ ਕਿ ਜਿਹੜਾ ਆਪਣਾ ਭਰਾ ਚੱਕ ਲਓ ਤੁਸੀਂ, ਕਿਉਂਕਿ ਤੁਸੀਂ ਟਰੈਕਟਰ ਦੇ ਉੱਤੇ ਬਾਈ ਜ਼ਿਆਦਾ ਨਿਰਭੈ ਹੀ ਹੁੰਦਾ। ਤੇ ਬਾਈ ਦੂਜਾ ਨੰਬਰ ਨਿਰਭੈ ਬੋਲੀ ਕਰਾਂ, ਕਿੰਨਾ ਬਾਈ?
ਦੂਸਰਾ ਨੰਬਰ ਬਾਈ ਛੋਟੇ ਦਾ ਲਖਵਿੰਦਰ ਦਾ ਅਠਾਨਵੇਂ ਇੱਕ ਛਪੰਜਾ ਤੇ ਪੰਜਾਹ ਪੰਜ ਛਪੰਜਾ।
ਅਠਾਨਵੇਂ ਇੱਕ ਛਪੰਜਾ ਪੰਜਾਹ ਪੰਜ ਛਪੰਜਾ।
ਛਪੰਜਾ ਪੰਜਾਹ ਪੰਜ ਛਪੰਜਾ।
ਬਾਈ ਸਵੇਰ ਤੋਂ ਸ਼ਾਮ ਤੱਕ ਜਦੋਂ ਮਰਜ਼ੀ ਕਾਲ ਲਾ ਲਿਓ। ਤੇ ਇਹ ਹੈ ਕਿ ਪੈਂਤੀ ਤੋਂ ਚਾਲੀ ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿੱਦਾਂ ਦਾ ਵੀ ਤੁਸੀਂ ਸੇਵਾਵਾਂ ਲੈਣੀਆਂ ਚਾਹੋਗੇ, ਔਰ ਇਹਦੇ ਤੋਂ ਬਾਅਦ ਯਾਨੀ ਕਿ ਤੁਹਾਨੂੰ ਕੰਪਿਊਟਰ ਕਿਰਾਏ ਤੇ ਮਿਲਾਂਗੇ ਸੁਪਰ ਸੀਡਰ ਤੋਂ ਬਾਅਦ, ਤਾਂ ਤੁਸੀਂ ਸਾਡੇ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰ ਲਿਓ। ਤੇ ਤੁਹਾਨੂੰ ਦਿਖਾ ਵੀ ਦਿੰਨੇ ਬਾਈ, ਆਪਾਂ ਇਹਨੂੰ ਲਾਈਵ ਚਲਾ ਕੇ ਵੀ ਦਿਖਾ ਦਿੰਨੇ ਆ ਰਿਜ਼ਲਟ ਇਹਦਾ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਆ ਕਿ ਕਿੱਦਾਂ ਦਾ ਇਹਦੀ ਸਾਫ਼ ਸਫਾਈ ਆ। ਕਰਚੇ ਦੇਖ ਲਓ ਇੱਕ ਵਾਰੀ ਕਿੰਨੇ ਖੜੇ ਹੋਏ ਆ, ਦੋ ਦੋ ਫੁੱਟ ਦੇ ਕਰਚੇ ਆ ਬਾਈ, ਡੇਢ ਡੇਢ ਦੋ ਦੋ ਫੁੱਟ ਦੇ। ਤੇ ਤੁਸੀਂ ਸਫਾਈ ਦੇਖੋ ਇਹਦੀ ਬਾਈ, ਹੁਣ ਤੁਹਾਨੂੰ ਦਿਖਾਉਂਦੇ, ਚੈੱਕ ਕਰਾਉਂਦੇ ਆ ਕਿ ਕੋਈ ਬਹੁਤਾ ਵੀ ਐਂ ਵੀ ਨਹੀਂ ਕਿ ਬਾਈ ਭਜਾਈ ਜਾਂਦਾ, ਆਰਾਮਦਾਰੀ ਨਾਲ, ਪੂਰੀ ਇਮਾਨਦਾਰੀ ਦੇ ਨਾਲ ਬਾਈ ਜਿਹੜਾ ਕੰਮ ਕਰਦਾ।
ਐ ਪੂਰਾ ਸਾਫ ਸਫਾਈ ਦੇ ਨਾਲ ਤੁਸੀਂ ਸਫਾਈ ਚੈੱਕ ਕਰੋ ਕਰਾਂ ਇੱਕ ਵਾਰ। ਤੇ ਕੰਪਨੀ ਵੀ ਵਧਾਈ ਦੀ ਪਾਤਰ ਆ, ਜਿਹੜੇ ਬਈ ਇੰਨਾ ਸਾਫ ਸਫਾਈ ਚੀਜ਼ ਨੇ ਸੋਧ ਕੀਤੀ ਆ ਉਹਨਾਂ ਨੇ। ਆਮ ਆਪਾਂ ਸੁਪਰ ਸੀਡਰ ਦੇਖਦੇ ਮਗਰ ਹੀ ਉਹਦੇ ਮਿੱਟੀ ਦਾ ਭਰਿਆ ਰਹਿੰਦਾ ਯਾਨੀ ਕਿ, ਪਰ ਇਹ ਹੈ ਕਿ ਬਾਈ ਇੰਨੀ ਵਧੀਆ ਕੰਪਨੀ ਨੇ ਸੋਧ ਵੀ ਕੀਤੀ ਆ। ਤੇ ਤੁਹਾਨੂੰ ਦਿਖਾਉਂਦੇ ਆ ਕਿ ਕਿਹੜੇ ਤਰੀਕੇ ਨਾਲ। ਆਹ ਦੇਖੋ ਕਰਚੇ ਦੇਖੋ ਪਹਿਲਾਂ ਤੁਸੀਂ ਤੇ ਨਾਲ ਤੁਸੀਂ ਦੇਖੋ। ਤੇ ਇੱਕ ਵਾਰੀ ਯਾਨੀ ਕਿ ਬਾਈ ਹੋਰਾਂ ਨੂੰ ਮੌਕਾ ਜ਼ਰੂਰ ਦੇਣਾ। ਨਿਰਭੈ ਇੱਕ ਵਾਰੀ ਨੰਬਰ ਹੋਰ ਬੋਲਦੇ ਭਰਾਵਾਂ ਨੂੰ ਆਪਣਿਆਂ ਨੂੰ ਕਿ ਜਿੰਨੇ ਆਪਣੇ ਨਾਲ ਜੁੜੇ ਹੋਏ ਆ।
ਨੰਬਰ ਵੀਰੇ ਸਤਾਸੀ ਦੋ ਉਨਾਹਠ ਗਿਆਰਾਂ ਜ਼ੀਰੋ ਚੁਰੰਜਾ।
ਸਤਾਸੀ ਦੋ ਉਨਾਹਠ ਗਿਆਰਾਂ ਜ਼ੀਰੋ ਚੁਰੰਜਾ।
ਦੋ ਉਨਾਹਠ ਗਿਆਰਾਂ ਜ਼ੀਰੋ ਚੁਰੰਜਾ।
ਤੁਸੀਂ
ਦੂਸਰਾ ਨੰਬਰ ਅਠਾਨਵੇਂ ਇੱਕ ਛਪੰਜਾ ਪੰਜਾਹ ਪੰਜ ਛਪੰਜਾ।
ਤੇ ਇੱਕ ਵਾਰੀ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਬਾਈ ਨੂੰ ਆਪਾਂ ਸਹਿਯੋਗ ਕਰਨਾ। ਬਾਈ ਕਹਿੰਦੇ ਬਾਹਰਲਾ ਦੇਸ਼ ਛੱਡ ਕੇ ਆਪਣੇ ਪੰਜਾਬ ਦੇ ਵਿੱਚ ਪਹੁੰਚਿਆ, ਇਸੇ ਗੱਲੋਂ ਬਾਈ ਦੇ ਨਾਲ ਆਪਣੇ ਆਪਾਂ ਸਹਿਯੋਗ ਕਰਨਾ ਕਿ ਆਪਣੇ ਜਿੰਨੇ ਭਰਾ ਆਪਣਾ ਇਹਦੇ ਆਪਣੇ ਖੇਤੀਬਾੜੀ ਨਾਲ ਜੁੜ ਸਕਣ। ਜਿਹੜੇ ਭਰਾ ਖੇਤੀਬਾੜੀ ਨੂੰ ਪਿਆਰ ਕਰਦੇ ਆ, ਉਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।